ਅਸੀਂ ਮੂੰਹ ਮੋੜ ਲਿਆ ਏ। ਕਿਸੇ ਦਾ ਗੁਰੂ ਪਹਾੜਾਂ 'ਚ ਹੋਊ, ਨੋਟ ਕਰਿਓ, ਕਿਸੇ ਦਾ ਰੱਬ ਮੱਕੇ ਹੋਊ, ਜਾਣਾ ਪਊ ਔਖੇ ਸੌਖੇ ਹੋ ਕੇ, ਕਿਰਾਏ ਖਰਚ ਕੇ। ਕੋਈ ਪਹਾੜਾਂ 'ਚ ਲੱਭਦਾ ਫਿਰਦਾ, ਕੋਈ ਥਲਾਂ 'ਚ ਲੱਭਦਾ ਫਿਰਦਾ। ਓਏ ਸਾਡਾ ਰੱਬ ਤੇ ਸਾਡੇ ਪਿੰਡ 'ਚ, ਸਾਡੇ ਘਰ ਤੋਂ ਚੌਥੇ ਘਰ 'ਚ ਬੈਠਾ। ਅਸੀਂ ਨਹੀਂ ਜਾਂਦੇ ਉੱਥੇ ਰੱਬ ਨੂੰ ਮਿਲਣ, ਨਹੀਂ ਜਾਂਦੇ।
ਹੋ ਦੇਹਧਾਰੀ ਨੂੰ ਆਖਦੇ ਲੋਕ ਬਾਬਾ ਬਾਬਾ।
ਸੱਚ।
ਹੌਲੀ। ਦੇਹਧਾਰੀ ਨੂੰ ਆਖਦੇ ਲੋਕ ਬਾਬਾ, ਮਰ ਜਾਵੇ ਤੇ ਨਵਾਂ ਬਣਾਵਦੇ ਨੇ। ਗੁਰੂ ਗ੍ਰੰਥ ਦਾ ਭਾਵੇਂ ਪ੍ਰਕਾਸ਼ ਹੋਵੇ, ਆ ਬਾਬੇ ਬਿਨਾਂ ਨਾ ਉਸ ਥਾਂ ਆਵਦੇ ਨੇ। ਅੱਜ ਭਰਮ ਦਿਲਾਂ ਚੋਂ ਦੂਰ ਕਰ ਲਓ, ਦੂਰ ਕਰ ਲਓ। ਅਸੀਂ ਖਾਲਸੇ, ਖਾਲਸਾ ਪੰਥ ਸਾਡਾ, ਇਹ ਬਾਬਾ ਲੋਕਾਂ ਦਾ ਆਪੋ ਆਪਣਾ ਐ, ਪਰ ਸਾਡਾ ਇਹ ਗੁਰੂ ਗ੍ਰੰਥ ਬਾਬਾ ਬਾਬਾ। ਹੋ ਗੁਰੂ ਦਸ਼ਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ, ਸਜਾਇਆ ਤੈਨੂੰ। ਦੇਖੀਂ ਕਿਤੇ ਦਾਗ ਉਹਦੇ ਬਾਣੇ ਤਾਈਂ ਲਾਵੀਂ ਨਾ। ਪੜ੍ਹ ਪੰਜ ਬਾਣੀਆਂ ਇਹ ਸੂਰਮਾ ਜਿੱਤ ਬਣ, ਅੰਮ੍ਰਿਤ ਵੇਲਾ ਨਿਤ ਨੇਮ ਭੁੱਲ ਜਾਵੀਂ ਨਾ, ਅੰਮ੍ਰਿਤ ਵੇਲਾ ਨਿਤ ਨੇਮ ਭੁੱਲ ਜਾਵੀਂ ਨਾ। ਜਾਗਤ ਹੈ ਜੋਤ ਹੈ ਜੋਤ, ਗੁਰੂ ਗ੍ਰੰਥ ਦਾ ਪੁਜਾਰੀ ਬਣ। ਆ ਪਖੰਡੀਆਂ ਦੇ ਸਾਹਮਣੇ ਜਾ ਕੇ ਅਸੀਸ ਨੂੰ ਝੁਕਾਵੀਂ ਨਾ। ਸਦਾ ਸ਼ੁਭ ਕਰਮ ਕਰਕੇ ਜੂਝ ਜਾਣਾ ਸਾਜਨ ਜੀ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ। ਹੋ ਹੋ ਹੋ।
ਘਰ ਵਾਲਾ ਸਾਰਾ ਦਿਨ ਕੰਮ ਕਰਕੇ ਆਇਆ, ਸਰਦਾਰਨੀਏ ਆ ਥੋੜ੍ਹਾ ਜਿਹਾ ਦੁੱਧ ਗਰਮ ਕਰ ਲੈ। ਨਹੀਂ, ਅੱਜ ਦੁੱਧ ਨਹੀਂ ਮਿਲਣਾ। ਕਿਉਂ? ਮੁੰਡਾ ਆ ਗਿਆ, ਬੇਬੇ ਆ ਬਾਪੂ ਨੂੰ ਦੁੱਧ ਬਣਾ ਕੇ ਦੇਣ ਲੱਗੀ, ਮੇਰੇ ਲਈ ਵੀ ਇੱਕ ਕੱਪ ਰੱਖ ਲੈ। ਨਹੀਂ ਨਹੀਂ, ਅੱਜ ਦੁੱਧ ਨਹੀਂ ਲਿਆਉਣਾ, ਮੈਂ ਸੁੱਚਾ ਦੁੱਧ ਬਾਬੇ ਦੇ ਡੇਰੇ ਤੇ ਲੈ ਕੇ ਜਾਣਾ, ਬਾਬੇ ਦੇ ਡੇਰੇ ਤੇ। ਮਾਫ ਕਰਨਾ, ਫਿਰ ਭਰਿਆ ਡੋਲੂ ਬੀਬੀ ਨੇ ਪੰਜ ਕਿਲੋ ਵਾਲਾ, ਘਰ ਚਮਚਾ ਦੁੱਧ ਦਾ ਨਹੀਂ ਛੱਡਿਆ ਚਾਹ ਬਣਾਉਣ ਲਈ, ਲੈ ਤੁਰੀ ਬਾਬੇ ਦੇ ਡੇਰੇ ਤੇ। ਆਂਢਣਾਂ ਗੁਆਂਢਣਾਂ ਵੇਖਦੀਆਂ, ਕਹਿੰਦੀਆਂ ਅੱਜ ਵੀਰਵਾਰ ਆ, ਇਹ ਖਾਨਕਾਹ ਤੇ ਚੱਲੀ ਲੱਗਦੀ ਆ ਫਲਾਣੇ ਬਾਬੇ ਦੇ ਡੇਰੇ।
ਮੂੰਹ ਵੱਟਦੀ ਆ। ਕਹਿੰਦੀ ਕੋਈ ਗੱਲ ਨਹੀਂ, ਵੱਟ ਲਓ ਮੂੰਹ, ਮੈਂ ਕੱਲ ਪਰਸੋਂ ਤੱਕ ਤੁਹਾਨੂੰ ਵੀ ਨਾਲ ਹੀ ਲੈ ਕੇ ਜਾਣਾ। ਹਾਲਾਤ ਇਦਾਂ ਦੇ, ਸੱਚ ਕਹਿਣ ਲੱਗਾ ਹੀ ਪਾਰਸ, ਸੁਣਦਿਆਂ ਜਾਇਓ। ਹੁਣ ਗਈ ਬਾਬੇ ਦੇ, ਆ ਗਈ, ਆ ਕੇ ਬਾਬੇ ਦੀ ਉਪਮਾ, ਓਏ ਹੋ ਹੋ, ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਪਮਾ ਨਹੀਂ ਅਸੀਂ ਕਰਦੇ ਜਿੰਨੀ ਅਸੀਂ ਅੱਜ ਬਾਬਿਆਂ ਦੀ ਕਰਦੇ ਆਂ। ਫਲਾਨਾ ਬਾਬਾ ਇਦਾਂ ਦਾ, ਫਲਾਨਾ ਬਾਬਾ ਇਦਾਂ ਦਾ। ਨਾਨਕ ਸਾਡਾ ਐਵੇਂ ਹੀ ਸੀ? ਨਾਨਕ ਕੋਲ ਕੋਈ ਕਰਾਮਾਤ ਹੀ ਨਹੀਂ ਸੀ, ਨਾਨਕ ਕੋਲ ਕੁਝ ਹੈ ਹੀ ਨਹੀਂ ਸੀ। ਨਾਨਕ ਦਾ ਨਾਂ ਘੱਟ ਤੇ ਬਾਬਿਆਂ ਦਾ ਨਾਂ ਜ਼ਿਆਦਾ ਹਾਈਲਾਈਟ ਕਰੀਦਾ, ਕਿਉਂਕਿ ਬਾਬਿਆਂ ਤੋਂ ਸਾਨੂੰ ਜਾਂਦਿਆਂ ਨੂੰ ਖੁੱਲੇ ਗੱਫੇ ਮਿਲ ਜਾਂਦੇ ਆ ਪ੍ਰਚਾਰਕਾਂ ਨੂੰ। ਸੱਚ ਕਹਿੰਦਾ ਹੀ ਪਾਰਸ ਅੰਦਰ ਗਤੀ ਆ, ਫਲਾਨੀ ਸਟੇਜ ਤੇ ਤੁਸੀਂ ਜਾਣਾ ਅਗਲੀ ਵਾਰ। ਹਾਂ ਚੰਗਾ, ਫਿਰ ਇੱਕ ਦੋ ਵੱਡੇ ਮਹਾਂਪੁਰਸ਼ਾਂ ਦੀਆਂ ਗੱਲਾਂ ਕਰਕੇ ਆਇਓ। ਅਫਸੋਸ, ਸੱਚ ਕਿਹਾ ਹੀ ਪਾਰਸ, ਧਿਆਨ ਦੇਣਾ, ਮੈਂ ਗੱਲ ਨੂੰ ਅੱਗੇ ਤੋਰਾਂ। ਫਿਰ ਆਈ ਬਾਬੇ ਦੀ ਉਪਮਾ। ਕੁੜੇ ਜਿੱਦਣ ਦਾ ਮੈਂ ਬਾਬੇ ਦਿਓ ਅੰਮ੍ਰਿਤ ਲਿਆਈ ਐ, ਨੀ ਭੈਣੇ, ਨੀ ਨਲਕੇ ਦੇ ਪਾਣੀ ਨੂੰ ਅੰਮ੍ਰਿਤ ਕਹਿਣ ਡਈ। ਨਾਨਕ ਅੰਮ੍ਰਿਤ ਏਕ ਹੈ, ਦੂਜਾ ਅੰਮ੍ਰਿਤ ਨਾ।